ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਸੋ ਫਾਈਨਲੀ ਸੋਲਾਂ ਮਈ ਨੂੰ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ Shaunki Sardar. ਇਸ ਫਿਲਮ ਦੇ ਵਿੱਚ Babbu Maan, ਗੁਰੂ ਰੰਧਾਵਾ, ਗੁੱਗੂ ਗਿੱਲ ਪਹਿਲੀ ਵਾਰ ਤਿੰਨੇ ਇਕੱਠੇ ਨਜ਼ਰ ਆਉਣ ਵਾਲੇ ਨੇ ਔਰ ਇਸ ਜੋੜੀ ਨੂੰ ਬੇਹੱਦ ਪਿਆਰ ਮਿਲ ਰਿਹਾ। ਪੰਜਾਬ ਦੇ ਵਿੱਚ ਹਰ ਜਗ੍ਹਾ Babbu Maan ਅਤੇ ਪੂਰੀ ਸਟਾਰ ਕਾਸਟ ਜੋ ਫਿਲਮ ਦੀ ਹੈ, ਉਹ ਪ੍ਰਮੋਸ਼ਨ ਦੌਰਾਨ ਨਜ਼ਰ ਆ ਰਹੀ ਹੈ ਤੇ ਇੱਥੇ ਹੀ ਪੰਜਾਬ ਤੋਂ ਬਾਹਰ Babbu Maan Delhi ਦੇ ਵਿੱਚ ਪ੍ਰਮੋਸ਼ਨ ਦੌਰਾਨ ਨਜ਼ਰ ਆਏ ਨੇ। Delhi ਦੇ ਵਿੱਚ ਆਪਣੀ ਫਿਲਮ Shaunki Sardar ਦਾ ਪ੍ਰਮੋਸ਼ਨ ਕਰਦੇ ਨਜ਼ਰ ਆਏ ਨੇ ਤੇ ਇਸੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ Delhi ਦੇ ਵਿੱਚ ਜਦੋਂ Press Conference ਹੋਈ ਤਾਂ ਉੱਥੇ ਹੀ ਇਹਨਾਂ ਨੂੰ ਭਾਰੀ ਪ੍ਰਸ਼ੰਸਾ ਵੀ ਮਿਲੀ ਔਰ ਇਸ ਦੇ ਨਾਲ ਹੀ ਜਿੱਥੇ ਵਿਦੇਸ਼ੀ ਡਿਪਲੋਮੈਟਸ ਅਤੇ ਮੀਡੀਆ ਦੇ ਨੁਮਾਇੰਦੇ ਇਸ ਫਿਲਮ ਦੀ ਸ਼ਕਤੀਸ਼ਾਲੀ ਸੰਦੇਸ਼ ਦੀ ਸ਼ਲਾਘਾ ਕਰਨ ਵਾਸਤੇ ਇਕੱਠੇ ਵੀ ਹੋਏ। ਇਸ ਮੌਕੇ ਵਿੱਚ ਕਈ ਮੁਲਕਾਂ ਦੇ ਨੁਮਾਇੰਦਿਆਂ ਨੇ ਹਿੱਸਾ ਵੀ ਲਿਆ, ਜਿਵੇਂ ਕਿ ਅਰਜਨਟੀਨਾ ਦੇ ਰਾਜਦੂਤ ਐਚ ਈ ਮਿਸਟਰ ਮਾਰੀਆਨੋ ਅਗੁਸਟਿਨ। ਇਸ ਤੋਂ ਇਲਾਵਾ ਜੇ ਗੱਲ ਕਰੀਏ ਟਿਮੋਰ ਲੇਸਟੇ ਦੇ ਚਾਰਜ ਦਾ ਅਫੇਅਰ ਐਚ ਈ ਮਿਸਟਰ ਅੰਟੋਨੀਓ ਮਾਰੀਆ ਡੀ ਜੀਸਸ ਦੋਸ ਸੰਤੋਸ। ਸੋ ਇਸ ਤੋਂ ਇਲਾਵਾ ਕਈ ਵੱਡੇ ਨਾਮ ਵੀ ਇਸ ਫਿਲਮ ਦੇ ਪ੍ਰਮੋਸ਼ਨ ਦੌਰਾਨ ਨਜ਼ਰ ਆਏ। ਸੋ Shaunki Sardar ਫਿਲਮ ਵੱਡੇ ਪੱਧਰ ਤੇ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੇ ਵਿੱਚ ਵੱਡੀ ਸਟਾਰ ਕਾਸਟ ਹੈ, ਗੁੱਗੂ ਗਿੱਲ, ਗੁਰੂ ਰੰਧਾਵਾ, Babbu Maan, ਨਿਮਰਤ ਕੌਰ ਆਹਲੂਵਾਲੀਆ, ਹਸ਼ਨੀਨ ਚੌਹਾਨ। ਇਸ ਦੇ ਨਾਲ ਜੇ ਆਪਾਂ ਹੋਰ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਸੁਨੀਤਾ ਧੀਰ ਵੀ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਪਹਿਲੀ ਵਾਰ Babbu Maan ਦੇ ਆਪੋਜ਼ਿਟ ਨਜ਼ਰ ਆਉਣ ਵਾਲੇ ਨੇ ਧੀਰਜ ਕੁਮਾਰ, ਵਿਲਨ ਦਾ ਜਿਹੜਾ ਕਿਰਦਾਰ ਕਰਦੇ ਪਏ ਨੇ ਔਰ ਫਿਲਮ ਡਾਇਰੈਕਟ ਕੀਤੀ ਹੈ ਧੀਰਜ ਕੇਦਾਰਨਾਥ ਰਤਨ ਨੇ। ਸੋ ਸੋਲਾਂ ਮਈ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਜਾਵੇਗੀ। ਸੋ ਕੌਣ-ਕੌਣ ਇਸ ਫਿਲਮ ਨੂੰ ਦੇਖਣ ਜਾਵੇਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਸੋ ਫਾਈਨਲੀ ਸੋਲਾਂ ਮਈ ਨੂੰ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ Shaunki Sardar. ਇਸ ਫਿਲਮ ਦੇ ਵਿੱਚ Babbu Maan, ਗੁਰੂ ਰੰਧਾਵਾ, ਗੁੱਗੂ ਗਿੱਲ ਪਹਿਲੀ ਵਾਰ ਤਿੰਨੇ ਇਕੱਠੇ ਨਜ਼ਰ ਆਉਣ ਵਾਲੇ ਨੇ ਔਰ ਇਸ ਜੋੜੀ ਨੂੰ ਬੇਹੱਦ ਪਿਆਰ ਮਿਲ ਰਿਹਾ। ਪੰਜਾਬ ਦੇ ਵਿੱਚ ਹਰ ਜਗ੍ਹਾ Babbu Maan ਅਤੇ ਪੂਰੀ ਸਟਾਰ ਕਾਸਟ ਜੋ ਫਿਲਮ ਦੀ ਹੈ, ਉਹ ਪ੍ਰਮੋਸ਼ਨ ਦੌਰਾਨ ਨਜ਼ਰ ਆ ਰਹੀ ਹੈ ਤੇ ਇੱਥੇ ਹੀ ਪੰਜਾਬ ਤੋਂ ਬਾਹਰ Babbu Maan Delhi ਦੇ ਵਿੱਚ ਪ੍ਰਮੋਸ਼ਨ ਦੌਰਾਨ ਨਜ਼ਰ ਆਏ ਨੇ। Delhi ਦੇ ਵਿੱਚ ਆਪਣੀ ਫਿਲਮ Shaunki Sardar ਦਾ ਪ੍ਰਮੋਸ਼ਨ ਕਰਦੇ ਨਜ਼ਰ ਆਏ ਨੇ ਤੇ ਇਸੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ Delhi ਦੇ ਵਿੱਚ ਜਦੋਂ Press Conference ਹੋਈ ਤਾਂ ਉੱਥੇ ਹੀ ਇਹਨਾਂ ਨੂੰ ਭਾਰੀ ਪ੍ਰਸ਼ੰਸਾ ਵੀ ਮਿਲੀ ਔਰ ਇਸ ਦੇ ਨਾਲ ਹੀ ਜਿੱਥੇ ਵਿਦੇਸ਼ੀ ਡਿਪਲੋਮੈਟਸ ਅਤੇ ਮੀਡੀਆ ਦੇ ਨੁਮਾਇੰਦੇ ਇਸ ਫਿਲਮ ਦੀ ਸ਼ਕਤੀਸ਼ਾਲੀ ਸੰਦੇਸ਼ ਦੀ ਸ਼ਲਾਘਾ ਕਰਨ ਵਾਸਤੇ ਇਕੱਠੇ ਵੀ ਹੋਏ। ਇਸ ਮੌਕੇ ਵਿੱਚ ਕਈ ਮੁਲਕਾਂ ਦੇ ਨੁਮਾਇੰਦਿਆਂ ਨੇ ਹਿੱਸਾ ਵੀ ਲਿਆ, ਜਿਵੇਂ ਕਿ ਅਰਜਨਟੀਨਾ ਦੇ ਰਾਜਦੂਤ ਐਚ ਈ ਮਿਸਟਰ ਮਾਰੀਆਨੋ ਅਗੁਸਟਿਨ। ਇਸ ਤੋਂ ਇਲਾਵਾ ਜੇ ਗੱਲ ਕਰੀਏ ਟਿਮੋਰ ਲੇਸਟੇ ਦੇ ਚਾਰਜ ਦਾ ਅਫੇਅਰ ਐਚ ਈ ਮਿਸਟਰ ਅੰਟੋਨੀਓ ਮਾਰੀਆ ਡੀ ਜੀਸਸ ਦੋਸ ਸੰਤੋਸ। ਸੋ ਇਸ ਤੋਂ ਇਲਾਵਾ ਕਈ ਵੱਡੇ ਨਾਮ ਵੀ ਇਸ ਫਿਲਮ ਦੇ ਪ੍ਰਮੋਸ਼ਨ ਦੌਰਾਨ ਨਜ਼ਰ ਆਏ। ਸੋ Shaunki Sardar ਫਿਲਮ ਵੱਡੇ ਪੱਧਰ ਤੇ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੇ ਵਿੱਚ ਵੱਡੀ ਸਟਾਰ ਕਾਸਟ ਹੈ, ਗੁੱਗੂ ਗਿੱਲ, ਗੁਰੂ ਰੰਧਾਵਾ, Babbu Maan, ਨਿਮਰਤ ਕੌਰ ਆਹਲੂਵਾਲੀਆ, ਹਸ਼ਨੀਨ ਚੌਹਾਨ। ਇਸ ਦੇ ਨਾਲ ਜੇ ਆਪਾਂ ਹੋਰ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਸੁਨੀਤਾ ਧੀਰ ਵੀ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਪਹਿਲੀ ਵਾਰ Babbu Maan ਦੇ ਆਪੋਜ਼ਿਟ ਨਜ਼ਰ ਆਉਣ ਵਾਲੇ ਨੇ ਧੀਰਜ ਕੁਮਾਰ, ਵਿਲਨ ਦਾ ਜਿਹੜਾ ਕਿਰਦਾਰ ਕਰਦੇ ਪਏ ਨੇ ਔਰ ਫਿਲਮ ਡਾਇਰੈਕਟ ਕੀਤੀ ਹੈ ਧੀਰਜ ਕੇਦਾਰਨਾਥ ਰਤਨ ਨੇ। ਸੋ ਸੋਲਾਂ ਮਈ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਜਾਵੇਗੀ। ਸੋ ਕੌਣ-ਕੌਣ ਇਸ ਫਿਲਮ ਨੂੰ ਦੇਖਣ ਜਾਵੇਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।